ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ ਤੇ ਅੱਜ ਇੱਕੀ ਤਰੀਕ ਦੀ ਅਪਡੇਟ ਤੁਹਾਡੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ। ਤੇ ਤੁਸੀਂ ਪਾਣੀ ਦੇਖ ਸਕਦੇ ਹੋ, ਪਾਣੀ ਇਦਾਂ ਚੱਲ ਰਿਹਾ ਹੈ ਪਾਣੀ, ਕਿਉਂਕਿ ਹਾਲੇ ਤੱਕ ਚੜ੍ਹ ਰਿਹਾ ਪਾਣੀ।
ਘਟਣ ਦੀ ਕੋਈ ਸੰਭਾਵਨਾ ਨਹੀਂ ਹੈ।
ਘਟਣ ਦੀ ਅਜੇ ਕੋਈ ਸੰਭਾਵਨਾ ਨਹੀਂ ਹੈਗੀ, ਕਿਉਂਕਿ ਗਿਆਰਾਂ ਗਿਆਰਾਂ ਦਾ ਟਾਈਮ ਹੋ ਗਿਆ। ਤੇ ਆਹ ਦੇਖ ਸਕਦੇ ਹੋ, ਇੱਧਰ ਵੀ ਚੈੱਕ ਕਰੋ, ਤੇ ਪਾਣੀ ਇਦਾਂ ਹੀ ਚੱਲੀ ਜਾਂਦਾ ਹੈ, ਵਧੀ ਜਾ ਰਿਹਾ ਹੈ।
ਦੋ ਵਜੇ ਤੱਕ ਇਦਾਂ ਹੀ ਚੱਲੂਗਾ।
ਤੇ ਆਹ ਸਾਡੇ ਵੀਰ ਭਰਾ ਦੀ ਅਰਬੀ ਸੀਗੀ, ਇਹ ਵੀ ਸਾਰੀ ਹੁਣ ਖਰਾਬ ਹੋ ਗਈ। ਕਿ ਪੰਦਰਾਂ ਕੁ ਮਿੰਟਾਂ ਦੀ ਗੱਲ ਏ, ਜਦੋਂ ਮੈਂ ਪਹੁੰਚਿਆ ਇੱਥੇ ਪਾਣੀ ਇੰਨਾ ਖਾਸ ਹੈ ਹੀ ਨਹੀਂ ਸੀ। ਤੇ ਆਹ ਦੇਖੋ, ਪਾਣੀ ਅੱਗੇ ਤੱਕ ਪਹੁੰਚ ਗਿਆ ਇੱਥੇ ਵੀ, ਆਹ ਦੇਖੋ। ਤੇ ਇਹ ਦਰਿਆ ਦਾ, ਸਤਲੁਜ ਦਰਿਆ ਦਾ ਲੈਵਲ ਤੇ ਇਹਦਾ ਲੈਵਲ ਬਿਲਕੁਲ ਸੇਮ ਬਰੋਬਰ ਹੋ ਚੁੱਕਾ ਹੈ। ਤੇ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਭਰਾਓ, ਕਿ ਜਾਣਕਾਰੀ ਸਹੀ ਸਾਰਿਆਂ ਤੱਕ ਪਹੁੰਚੇ। ਇਹ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਵੇਹਰਾਂ ਦੀ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਹ ਦੇਖ ਸਕਦੇ ਹੋ, ਉਹ ਸਾਹਮਣੇ ਸਤਲੁਜ ਦਰਿਆ ਹੈ ਉਹ ਸਾਹਮਣੇ, ਤੇ ਉਹਦਾ ਤੇ ਇਹਦਾ ਲੈਵਲ ਬਿਲਕੁਲ ਸੇਮ ਹੈ। ਆਹ ਦੇਖੋ, ਪਾਣੀ ਐ ਨੂੰ ਜਾ ਰਿਹਾ ਹੈ, ਆਹ ਚੈੱਕ ਕਰੋ, ਜੋ ਟਾਈਮ ਪੈਂਦਾ ਪਾਣੀ ਵਧੀ ਜਾ ਰਿਹਾ ਹੈ। ਹਾਲੇ ਵੀ ਦੋਸਤ ਮਿੱਤਰ ਕਹਿ ਰਹੇ ਨੇ, ਜਿਹੜੇ ਆ ਸਾਡੇ ਵੀਰ ਭਰਾ ਚੱਲੇ ਨੇ, ਇਹ ਵੀ ਕਹਿੰਦੇ ਆ ਵੀ ਬਾਰਾਂ ਵਜੇ ਤੱਕ ਪਾਣੀ ਹੋਰ ਜ਼ਿਆਦਾ ਆਊਗਾ ਤੇ ਪਾਣੀ ਕਿਤੇ ਨਾ ਕਿਤੇ ਮਾਰ ਜ਼ਰੂਰ ਕਰੇਗਾ ਦੋਸਤੋ। ਕਿ ਆਪੋ ਆਪਣਾ ਬਚਾਅ ਜਿਹੜਾ ਹੈ, ਬਚਾਅ ਜ਼ਰੂਰ ਕਰੋ ਤੇ ਅਪਡੇਟ ਸਾਰਿਆਂ ਵੀਰਾਂ ਭਰਾਵਾਂ ਤੱਕ ਪਹੁੰਚਾਓ। ਆ ਦੇਖ ਸਕਦੇ ਹੋ ਅੱਜ ਇੱਕੀ ਤਰੀਕ ਦੇ ਹਾਲਾਤ ਚੈੱਕ ਕਰੋ।